Punjab 'ਚ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਨੌ ਸਤੰਬਰ ਤੱਕ ਦਾ ਜਿਹੜਾ ਅੰਕੜਾ ਕਹਿ ਰਿਹਾ, ਅਫੀਸ਼ੀਅਲ ਅੰਕੜਾ ਕਹਿ ਰਿਹਾ ਹੈ, ਇੰਨੇ ਦਿਨਾਂ ਦੇ ਵਿੱਚ ਸਰਕਾਰ ਨੇ ਸਿਰਫ ਇਕੱਤਰ ਕਰੋੜ ਰੁਪਏ ਜਾਰੀ ਕੀਤੇ ਹੈ।
ਬਹੁਤ ਸਾਰੀਆਂ ਤਾਂ ਵੀਡੀਓ ਮਾਨ ਸਾਹਿਬ ਆਪ ਆ ਰਹੇ, ਉਹ ਕਹਿੰਦੇ ਹੈਲੀਕਾਪਟਰ ਮੈਂ ਦੇ ਕੇ ਜਾ ਰਿਹਾ, ਲੋਕਾਂ ਦੇ ਵਿੱਚ ਘੁੰਮ ਰਹੇ ਆ, ਗੱਡੀਆਂ ਦੇ ਕਾਫਲੇ, ਉਹਨਾਂ ਦਾ ਉਹਦੇ ਵਿੱਚ ਬਿਮਾਰ ਹੋਣਾ, ਇਹ ਸਾਰਾ ਕੁਝ ਚੱਲਦਾ ਰਿਹਾ ਨਾਲ ਦੀ ਨਾਲ।
ਤਕਰੀਬਨ ਦੋ ਹਜ਼ਾਰ ਪੰਜਾਹ ਪਿੰਡ ਇਸ ਹੜ੍ਹ ਦੀ ਮਾਰ ਹੇਠ ਆਏ ਹਨ। ਤਕਰੀਬਨ ਵੀਹ ਲੱਖ ਤੋਂ ਉੱਪਰ ਬੰਦੇ ਜਿਹੜੇ ਹੈ ਹੜ੍ਹ ਖੇਤਰ ਦੇ ਵਿੱਚ ਮਤਲਬ ਪੀੜਤ ਹੋਏ ਹਨ। ਉਹਦੇ ਵਿੱਚੋਂ ਸਰਕਾਰ ਨੇ ਤਕਰੀਬਨ ਚੌਵੀ ਕੁ ਹਜ਼ਾਰ ਬੰਦਾ ਕੱਢਿਆ ਹਾਲੇ ਤੱਕ। ਇੱਕ ਲੱਖ ਅਠਾਨਵੇਂ ਹਜ਼ਾਰ ਜੇ ਟਰੈਕਟਰ ਲੱਗਾ ਹੋਇਆ ਸੀਗਾ, ਐਡਾ ਵੱਡਾ ਤਾਂ ਪੰਜਾਬ ਸਰਕਾਰ ਜਾਂ ਭਾਰਤ ਸਰਕਾਰ ਕੋਲ ਵੀ ਕੋਈ ਸਟਰਕਚਰ ਨਹੀਂ ਹੈਗਾ ਜਿੱਥੇ ਕੋਈ ਐਡੀ ਵੱਡੀ ਆਪਰੇਸ਼ਨ ਚੱਲ ਰਿਹਾ ਹੋਵੇ। ਤਾਂ ਇਹ ਵੀ Punjab ਦੇ ਵਿੱਚ ਇੱਕ ਚੜ੍ਹਦੀ ਕਲਾ ਵੀ ਇੱਕ ਨਜ਼ਰ ਆਈ ਹੈ ਕਿ Punjab ਦੇ ਵਿੱਚ ਖਾਣ ਪੀਣ ਦੀ ਤਾਂ ਕੋਈ ਕਮੀ ਹੋਈ ਨਹੀਂ ਆਈ।
ਤੁਸੀਂ ਸਿੱਖਾਂ ਦਾ ਨਾਂ ਕਿਉਂ ਲੈ ਰਹੇ ਹੋ? ਹੋਰ ਵੀ ਬਹੁਤ ਸਾਰੇ ਲੋਕ, ਸੰਸਥਾਵਾਂ ਚੱਲ ਰਹੀਆਂ, ਐਨ ਜੀ ਓਜ਼ ਚੱਲ ਰਹੀਆਂ, ਤਾਂ ਸਿਰਫ ਤੁਸੀਂ ਸਿੱਖਾਂ ਨੂੰ ਕਿਉਂ ਇੱਥੇ ਕੋਟ ਕਰ ਰਹੇ ਹੋ?
ਇਸ ਧਰਤੀ ਦੇ ਵਿੱਚ ਉਹਨਾਂ ਨੇ ਸਿਰ ਦਿੱਤੇ ਨਹੀਂ, ਚਿਣਵਾਏ ਹੈ। ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਨਾ ਇਸ ਧਰਤੀ ਨੂੰ ਜੇ ਆਪਾਂ ਸਿੰਜਿਆ, ਉਹਨਾਂ ਦੇ ਸਿਰਾਂ ਨਾਲ ਸਿੰਜੀ ਗਈ ਹੈ।
ਸਿੱਖ ਇੱਕ ਸੰਸਥਾਵਾਂ ਜਾਂ ਇੱਕ ਕਮਿਊਨਿਟੀ ਆ, ਦੂਜੇ ਪਾਸੇ ਸਰਕਾਰ ਆ। ਫਿਰ ਹੁਣ ਸਵਾਲ ਤਾਂ ਇਹ ਆ ਵੀ ਤੁਸੀਂ ਸਰਕਾਰ ਨੂੰ ਵੱਡਾ ਸਮਝਦੇ ਹੋ ਇਸ ਸਮੇਂ ਇਸ ਹੜ੍ਹਾਂ ਦੇ ਮੌਕੇ ਦੇ ਵਿੱਚ ਜਾਂ ਫਿਰ ਸਿੱਖਾਂ ਨੂੰ?
ਕਹਿੰਦੇ ਸਰਕਾਰ ਤਾਂ ਫੇਲ ਹੋਈ ਹੈ। ਤੁਸੀਂ ਇਹ ਦੇਖ ਲਓ ਕਿ ਬੰਨਾਂ ਤੇ ਮਿੱਟੀ ਪਾਉਣ ਜੋਗੇ ਸਰਕਾਰ ਕੋਲ ਪੈਸੇ ਨਹੀਂ ਹੈ। ਸੋ ਜਿਹੜਾ ਹੜ੍ਹ ਹੈ ਇਹ ਵੀ ਇੱਕ, ਕਿਉਂਕਿ ਵਾਟਰ ਬੰਬ ਸਾਡੇ ਤੇ ਗਿਰਿਆ, ਇੱਕ ਹਮਲਾ ਹੀ ਹੋਇਆ ਇੱਕ ਤਰ੍ਹਾਂ ਦਾ। ਜਿਹੜਾ ਅਠਾਰ੍ਹਵੀਂ ਜਾਂ ਸਤਾਰ੍ਹਵੀਂ ਅਠਾਰ੍ਹਵੀਂ ਸਦੀ ਦਾ ਸਿੱਖ ਇਤਿਹਾਸ, ਸਾਡੀ ਪ੍ਰੇਰਨਾ ਹੁੰਦੀ ਹੈ ਉਦੋਂ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਹੈ, ਪੰਜ ਸਿੰਘ ਪਹਿਲਾਂ ਜੁੜੇ, ਫਿਰ ਪੱਚੀ ਸਿੰਘਾਂ ਦਾ ਜੱਥਾ ਗਿਆ, ਅਤੇ ਜਦੋਂ ਉਹ ਆਪਣੇ ਇੱਥੇ ਚੱਪੜਚਿੜੀ ਪੁੱਜੇ ਸਨ ਤਾਂ ਸੱਤਰ ਹਜ਼ਾਰ ਸਿੰਘਾਂ ਦੀ ਫੌਜ ਸੀਗੀ। ਸੋ ਇਸੀ ਤਰ੍ਹਾਂ ਇਹ ਹੈ ਵੀ ਜਦੋਂ ਇੱਕ ਆਵਾਜ਼ ਪਊਗੀ, ਚਾਹੇ ਸ਼ੁਰੂਆਤ 'ਚ ਛੋਟਾ ਕਾਫਲਾ ਹੋਊਗਾ, ਤਾਂ ਮੈਨੂੰ ਯਕੀਨ ਹੈ ਵੀ ਪੂਰਾ ਪੰਥ ਆਊਗਾ ਅਤੇ ਜਿਹੜਾ ਕੰਮ ਮਹੀਨਿਆਂ ਦਾ ਹੈ ਉਹ ਆਪਾਂ ਦਿਨਾਂ 'ਚ ਕਰ ਲਵਾਂਗੇ, ਤਾਂ ਉਹ ਸਮਾਂ ਵੀ ਬਚਾਵਾਂਗੇ, ਲੋਕਾਂ ਦੀ ਫਸਲਾਂ ਜਿਹੜੀਆਂ ਸਹੀ ਟਾਈਮ 'ਤੇ ਬੀਜੀਆਂ ਜਾਊਗੀਆਂ। ਹਿੰਦੀ ਮੀਡੀਆ ਨੇ ਸਾਡੀ ਕਵਰੇਜ ਵੀ ਨਹੀਂ ਕੀਤੀ, ਤਾਂ ਵੀ ਦੁਨੀਆ ਦਾ ਦੇਖ ਰਹੀ ਹੈ ਵੀ Punjab ਦੇ ਵਿੱਚ ਫੇਰ ਵੀ ਚੜ੍ਹਦੀ ਕਲਾ ਇੱਕ ਚੱਲ ਰਹੀ ਹੈ, ਵੀ ਹੜ੍ਹਾਂ ਹੜ੍ਹ ਹੁੰਦੇ ਹੋਏ ਵੀ ਨਾ ਕੇਂਦਰ ਸਰਕਾਰ ਨੇ ਕੋਈ ਮਦਦ ਕੀਤੀ, ਨਾ Punjab ਸਰਕਾਰ ਨੇ, ਫੇਰ ਵੀ ਜਿਹੜਾ ਉੱਥੇ ਆ ਭਾਈਚਾਰਕ ਏਕਤਾ ਜਿਹੜੀ ਹੈ, ਸਾਂਝ ਹੈ ਜਿਹੜੀ ਬਣੀ, ਆਪਸੀ ਸਹਿਯੋਗ ਹੈ, ਉਹਨੇ ਹੀ Punjab ਨੂੰ ਦਿਨਾਂ ਦੇ ਵਿੱਚ ਪੈਰਾਂ 'ਤੇ ਖੜ੍ਹਾ ਕਰ ਦੇਣਾ।
ਸੋਲਾਂ ਸੌ ਕਰੋੜ ਬਹੁਤ ਨਹੀਂ ਲੱਗਦਾ ਤੁਹਾਨੂੰ?
ਬਹੁਤ ਘੱਟ ਹੈ ਜੀ, ਇਹ ਤਾਂ ਤਕਰੀਬਨ ਸੱਤਰ ਲੱਖ ਵੀ ਨਹੀਂ ਆਏਗਾ ਪਰ ਪਿੰਡ। ਮੈਨੂੰ ਲੱਗਦਾ ਮਜ਼ਾਕ ਕੀਤਾ ਗਿਆ। ਵੀਹ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ ਅਤੇ ਤੁਸੀਂ ਸਾਨੂੰ ਸਿਰਫ ਸੋਲਾਂ ਸੌ ਕਰੋੜ ਦਿੰਦੇ ਆ, ਉਹ ਵੀ ਮਤਲਬ ਇਸ ਤਰ੍ਹਾਂ ਵੀ ਇੱਕ ਇਸ ਤਰ੍ਹਾਂ ਦਾ ਬਿਹੇਵੀਅਰ ਹੈ ਕਿ ਜਿਵੇਂ Punjab ਕੋਈ ਭਿਖਾਰੀ ਹੈ।
ਜਿਹੜਾ ਉਹ ਫਲੱਡ ਵਾਲਾ ਪਾਣੀ ਹੈ ਡੈਮਾਂ ਤੱਕ ਪੁੱਜਿਆ ਨਾ, ਡੈਮਾਂ ਤੋਂ ਅੱਗੇ ਦੀ ਜਿਹੜੀ ਫਲੋ ਹੈ ਵਾਟਰ ਦਾ, ਉਹ ਮਿਸਮੈਨੇਜਮੈਂਟ ਹੈ, ਉਹ ਇੱਕ ਸਾਜ਼ਿਸ਼ ਹੈ, ਉਹ ਮੈਨ ਮੇਡ ਜਿਹੜੀ ਹੈ ਵੱਡੀ ਗਲਤੀ ਹੈ। ਅਤੇ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਮਨੋਹਰ ਲਾਲ ਖੱਟੜ ਹੋਣਾ ਨੇ ਆਪਣਾ ਜਿਹੜਾ ਸੌੜਾ ਰਾਜਨੀਤਿਕ ਏਜੰਡਾ ਹੈ ਵੀ ਜਿਹਦੇ ਵਿੱਚੋਂ ਪੰਜਾਬ ਦਾ ਪਾਣੀ ਲੁੱਟਣਾ ਚਾਹੁੰਦੇ ਹੋ, ਇਹਨਾਂ ਨੇ ਭਵਿੱਖ ਦੇ ਵਿੱਚ ਵੀ ਉਸ ਨੂੰ ਇੰਪਲੀਮੈਂਟ ਕਰਨ ਦਾ ਇੱਕ ਖਾਕਾ ਤਿਆਰ ਕੀਤਾ ਵੀ ਪੰਜਾਬ ਨੂੰ ਦੋ ਚਾਰ ਸਾਲ ਲਈ ਡੋਬੋ, ਫਿਰ ਇੱਥੇ ਦੇ ਲੋਕ ਆਪ ਹੀ ਕਹਿਣਗੇ ਵੀ ਚਲੋ ਜੀ ਇਹਦੇ ਨਾਲੋਂ ਚੰਗਾ ਤਾਂ ਪਾਣੀ ਡਾਈਵਰਟ ਕਰ ਦਿਓ।
Punjab ਹੜ੍ਹਾਂ ਦੀ ਮਾਰ ਹੇਠ ਹੈ। ਅੱਜ ਜਥੇਦਾਰ sri akal takht shahib ਵੱਲੋਂ ਇੱਕ ਇਕੱਤਰਤਾ ਸੱਦੀ ਜਾਂਦੀ ਹੈ, ਜਿਸ ਦੇ ਵਿੱਚ ਸਿੱਖ ਸੰਸਥਾਵਾਂ ਨੂੰ, ਨੁਮਾਇੰਦਿਆਂ ਨੂੰ, ਸ਼ਖਸੀਅਤਾਂ ਨੂੰ, ਜੋ ਵੀ ਹੜ੍ਹਾਂ ਦੇ ਵਿੱਚ ਜਾ ਕੇ ਲੋਕਾਂ ਦੇ ਲਈ ਕਾਰਜ ਕਰ ਰਹੇ ਸੀ, ਉਹਨਾਂ ਨੂੰ ਸੱਦਾ ਦਿੱਤਾ ਜਾਂਦਾ ਕਿ ਆਓ ਆਪਣੀ ਸ਼ਕਤੀ ਨੂੰ ਇਕੱਠਿਆਂ ਕਰਕੇ ਕਿਸੇ ਰੂਪਰੇਖਾ ਬਣਾ ਕੇ ਫਿਰ ਉਸ ਕਾਰਜ ਵਿੱਚ ਲਾਈਏ, ਤਾਂ ਕਿ ਨਾ ਤਾਂ ਲੋਕਾਂ ਦੇ ਦਸਵੰਧ ਦਾ ਨੁਕਸਾਨ ਹੋਵੇ, ਉਹ ਵੀ ਸਹੀ ਲੱਗ ਸਕੇ ਤੇ ਸਹੀ ਤਰ੍ਹਾਂ ਲੋਕਾਂ ਦੀ ਮਦਦ ਵੀ ਹੋ ਸਕੇ। ਸੋ ਸਾਡੇ ਨਾਲ gangvir ਸਿੰਘ rathour ਹੈ, ਗੱਲਬਾਤ ਕਰਦੇ ਹਾਂ। ਇਹਨਾਂ ਨੇ ਸਟੇਜ ਦੇ ਉੱਤੋਂ ਵੀ ਬਹੁਤ ਸਾਰੀਆਂ ਗੱਲਾਂ ਕੀਤੀਆਂ। ਬਾਈ ਜੀ, ਤੁਸੀਂ ਇੱਥੇ ਆਏ ਹੋ, ਪਹਿਲਾਂ ਤਾਂ ਇਹ ਦੱਸੋ ਕਿ ਜੋ ਇਹ ਸਾਰਾ ਮਾਹੌਲ ਬਣਿਆ ਹੋਇਆ ਉਹਦੇ ਬਾਰੇ ਤੁਹਾਡੀ ਸੋਚ ਕੀ, ਤੁਸੀਂ ਕੀ ਸੋਚਦੇ ਹੋ, ਮਹਿਸੂਸ ਕੀ ਕਰਦੇ ਹੋ?
ਜਿਹੜਾ ਪਾਰਟੀਕੂਲਰ ਅੱਜ
ਹੜ੍ਹਾਂ ਦਾ ਮਾਹੌਲ ਜੋ ਬਣਿਆ ਹੈ ਜਾਂ ਉਹਦੇ ਵਿੱਚ ਜੋ ਹਾਲਾਤ ਬਣੇ ਹੋਏ ਆ।
ਦੇਖੋ, ਹੜ੍ਹਾਂ ਦੇ ਵਿੱਚ ਜੋ ਹਾਲਾਤ ਬਣੇ ਹੋਏ ਆ ਉਹਦੇ ਦੋ ਤਰ੍ਹਾਂ ਦੇ ਮਤਲਬ ਸੀਨ ਆ ਰਹੇ। ਇੱਕ ਤਾਂ ਇਹ ਦਿਖ ਰਿਹਾ ਵੀ ਪੰਜਾਬ 'ਚ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਨੌ ਸਤੰਬਰ ਤੱਕ ਦਾ ਜਿਹੜਾ ਅੰਕੜਾ ਕਹਿ ਰਿਹਾ, ਅਫੀਸ਼ੀਅਲ ਅੰਕੜਾ ਕਹਿ ਰਿਹਾ ਹੈ, ਇੰਨੇ ਦਿਨਾਂ ਦੇ ਵਿੱਚ ਸਰਕਾਰ ਨੇ ਸਿਰਫ ਇਕੱਤਰ ਕਰੋੜ ਰੁਪਏ ਜਾਰੀ ਕੀਤੇ ਹੈ।
ਸਰਕਾਰ ਨਾਂ ਦੀ ਚੀਜ਼ ਨਹੀਂ, ਤੁਹਾਨੂੰ ਕਿਉਂ ਲੱਗਦਾ? ਬਹੁਤ ਸਾਰੀਆਂ ਤਾਂ ਵੀਡੀਓ ਮਾਨ ਸਾਹਿਬ ਆਪ ਆ ਰਹੇ ਹੋ, ਕਹਿੰਦੇ ਹੈਲੀਕਾਪਟਰ ਮੈਂ ਦੇ ਕੇ ਜਾ ਰਿਹਾ, ਲੋਕਾਂ ਦੇ ਵਿੱਚ ਘੁੰਮ ਰਹੇ ਆ, ਗੱਡੀਆਂ ਦੇ ਕਾਫਲੇ, ਉਹਨਾਂ ਦਾ ਉਹਦੇ ਵਿੱਚ ਬਿਮਾਰ ਹੋਣਾ, ਇਹ ਸਾਰਾ ਕੁਝ ਚੱਲਦਾ ਰਿਹਾ ਨਾਲ ਦੀ ਨਾਲ।
ਮੈਂ ਤੁਹਾਨੂੰ ਉਹੀ ਦੱਸ ਰਿਹਾ ਨਾ ਵੀ ਜਿਹੜੇ ਅੰਕੜੇ ਬੋਲਦੇ ਆ, ਤਕਰੀਬਨ ਦੋ ਹਜ਼ਾਰ ਪੰਜਾਹ ਪਿੰਡ ਇਸ ਹੜ੍ਹ ਦੀ ਮਾਰ ਹੇਠ ਆਏ ਹਨ। ਤਕਰੀਬਨ ਵੀਹ ਲੱਖ ਤੋਂ ਉੱਪਰ ਬੰਦੇ ਜਿਹੜੇ ਹੈ ਹੜ੍ਹ ਖੇਤਰ ਦੇ ਵਿੱਚ ਮਤਲਬ ਪੀੜਤ ਹੋਏ ਹਨ। ਉਹਦੇ ਵਿੱਚੋਂ ਤਕਰੀਬਨ ਤਿੰਨ ਲੱਖ ਤੇ ਅਠਾਨਵੇਂ ਹਜ਼ਾਰ ਜਿਹੜੇ ਲੋਕ ਹਨ ਜਿਹੜੇ ਸਿੱਧੇ ਪਾਣੀ ਦੇ ਜਦ ਹੇਠ ਆਏ ਵੀ ਫਸੇ ਹੋਏ ਸਨ। ਉਹਦੇ ਵਿੱਚੋਂ ਸਰਕਾਰ ਨੇ ਤਕਰੀਬਨ ਚੌਵੀ ਕੁ ਹਜ਼ਾਰ ਬੰਦਾ ਕੱਢਿਆ ਹਾਲੇ ਤੱਕ, ਅਤੇ ਚੁਰੰਜਾ ਸੌ ਬੰਦਿਆਂ ਲਈ ਇਹਨਾਂ ਨੇ ਇੱਕ ਸ਼ੈਲਟਰ ਕੈਂਪ ਦਾ ਪ੍ਰਬੰਧ ਕੀਤਾ ਹੈ। ਤਾਂ ਉਸ ਤੋਂ ਇਲਾਵਾ ਸਰਕਾਰ ਤੁਸੀਂ ਦੇਖ ਲਓ ਕਿਤੇ ਨਹੀਂ ਹੈ। ਜਿਹੜਾ ਪੰਜਾਬ ਦੇ ਵਿੱਚ ਸਰਕਾਰ ਦੇ ਪੈਰਲਲੀ ਕੰਮ ਹੋਇਆ, ਉਹ ਜਿਹੜੀ ਹੈ ਪੰਥਕ ਸ਼ਕਤੀ ਜਿਹੜੀ ਪੈਦਾ ਹੋਈ ਹੈ, ਜਿਹੜੀ ਨੌਜਵਾਨੀ ਆਈ ਹੈ ਜਾਂ ਸਿੱਖਾਂ ਨੇ ਆਪਣੇ ਤੌਰ 'ਤੇ ਕੰਮ ਸ਼ੁਰੂ ਕੀਤਾ, ਸੇਵਾ ਦਾ ਕੰਮ ਸ਼ੁਰੂ ਕੀਤਾ ਹੜ੍ਹ ਖੇਤਰ ਦੇ ਵਿੱਚ, ਉਹਨੇ ਪੰਜਾਬ ਦੇ ਵਿੱਚ ਜ਼ਿਆਦਾ ਨੁਕਸਾਨ ਹੋਣ ਤੋਂ ਬਚਾ ਲਿਆ। ਤੁਸੀਂ ਇਹ ਦੇਖ ਲਓ ਵੀ ਇੱਕ ਲੱਖ ਅਠਾਨਵੇਂ ਹਜ਼ਾਰ ਜੇ ਟਰੈਕਟਰ ਲੱਗਾ ਹੋਇਆ ਸੀਗਾ, ਐਡਾ ਵੱਡਾ ਤਾਂ ਪੰਜਾਬ ਸਰਕਾਰ ਜਾਂ ਭਾਰਤ ਸਰਕਾਰ ਕੋਲ ਵੀ ਕੋਈ ਸਟਰਕਚਰ ਨਹੀਂ ਹੈਗਾ ਜਿੱਥੇ ਕੋਈ ਐਡੀ ਵੱਡੀ ਆਪਰੇਸ਼ਨ ਚੱਲ ਰਿਹਾ ਹੋਵੇ। ਤਕਰੀਬਨ ਪੰਜਾਬ ਦੇ ਵਿੱਚ ਜਿਹੜਾ ਸੀਗਾ ਇੱਕ ਸੇਵਾ ਭਾਵਨਾ ਜਿਹੜੀ ਸੀ ਧਰਮ ਤੋਂ ਮਿਲੀ ਹੈ, ਉਹ ਇਸ ਤਰ੍ਹਾਂ ਉੱਭਰੀ ਕਿ ਬੰਦਾ ਜਿੱਥੇ ਖੜ੍ਹਾ ਉਹਨੇ ਦੇਖਿਆ ਵੀ ਹਾਂ ਵੀ ਮੇਰੇ ਭਰਾ ਡੁੱਬ ਰਹੇ ਹਨ। ਉਹ ਦੂਰੋਂ ਦੂਰੋਂ ਜਿੱਥੇ ਤੱਕ ਵੀ ਸਿੱਖ ਬੈਠਾ ਹੈ ਜਾਂ ਸਿੱਖੀ ਦਾ ਅਸਰ ਹੈ ਵੀ ਚਾਹੇ ਯੂਪੀ ਤੋਂ ਹੈ, ਉੱਥੋਂ ਵੀ ਕੋਈ ਚਾਰਾ ਲੈ ਕੇ ਆ ਗਿਆ, ਕੋਈ ਖਾਣ ਪੀਣ ਦਾ ਸਮਾਨ ਲੈ ਕੇ ਆ ਗਿਆ। ਤਾਂ ਇਹ ਵੀ ਪੰਜਾਬ ਦੇ ਵਿੱਚ ਇੱਕ ਚੜ੍ਹਦੀ ਕਲਾ ਵੀ ਇੱਕ ਨਜ਼ਰ ਆਈ ਹੈ ਕਿ ਪੰਜਾਬ ਦੇ ਵਿੱਚ ਖਾਣ ਪੀਣ ਦੀ ਤਾਂ ਕੋਈ ਕਮੀ ਹੋਈ ਨਹੀਂ ਆਈ।
ਤੁਸੀਂ ਸਿੱਖਾਂ ਦਾ ਨਾਂ ਕਿਉਂ ਲੈ ਰਹੇ ਹੋ? ਹੋਰ ਵੀ ਬਹੁਤ ਸਾਰੇ ਲੋਕ, ਸੰਸਥਾਵਾਂ ਚੱਲ ਰਹੀਆਂ, ਐਨ ਜੀ ਓਜ਼ ਚੱਲ ਰਹੀਆਂ, ਤਾਂ ਸਿਰਫ ਤੁਸੀਂ ਸਿੱਖਾਂ ਨੂੰ ਕਿਉਂ ਇੱਥੇ ਕੋਟ ਕਰ ਰਹੇ ਹੋ?
ਦੇਖੋ, ਜਿਹੜੀ ਚੀਜ਼ ਲੀਡ ਕਰ ਰਹੀ ਹੋਵੇ ਉਹਦਾ ਯੋਗਦਾਨ ਸਾਨੂੰ ਮੰਨਣਾ ਚਾਹੀਦਾ ਹੈ। ਪੰਜਾਬ ਹੜ੍ਹ ਤਾਂ ਹਿਮਾਚਲ ਦੇ ਵਿੱਚ ਵੀ ਆਏ ਹੈ, ਸਾਰੇ ਧਾਰਮਿਕ ਭਾਈਚਾਰੇ ਬੈਠੇ ਆ ਉੱਥੇ ਜਾਂ ਹੋਰ ਵੀ ਹਿੱਸਿਆਂ 'ਚ ਆਉਂਦੇ ਆ, ਉਹ ਸੇਵਾ ਭਾਵਨਾ ਉਸ ਤਰ੍ਹਾਂ ਦੀ ਨਹੀਂ ਉੱਭਰਦੀ। ਮੈਂ ਕਹਿ ਰਿਹਾ ਵੀ ਬਾਕੀ ਭਾਈਚਾਰੇ ਵੀ ਉਹਦੇ ਵਿੱਚ ਹਿੱਸੇਦਾਰੀ ਪਾ ਰਹੇ ਆ, ਪਰ ਉਹ ਬਹੁਤ ਛੋਟਾ ਹੈ। ਪਰ ਦੂਜੇ ਪਾਸੇ ਜਿਹੜਾ ਤੁਸੀਂ ਦੇਖ ਲਓ ਕਿ ਇੱਕ ਸੇਵਾ ਭਾਵਨਾ ਖੜ੍ਹੀ ਹੋਈ ਹੈ, ਉਹ ਸਿੱਖਾਂ ਦੇ ਇੱਕ ਧਾਰਮਿਕ ਭਾਵਨਾਵਾਂ 'ਚੋਂ ਜ਼ਿਆਦਾ ਖੜ੍ਹੀ ਹੋਈ ਹੈ, ਜਿਹਦੇ ਵਿੱਚ ਸੇਵਾ ਵੀ ਆਉਂਦੀ ਹੈ। ਤਾਂ ਜਿਹੜੀ ਸੇਵਾ ਆ ਰਹੀ ਆ ਉਹ ਕੋਈ ਕੌਮਾਂਤਰੀ ਜਿਹੜੀ ਮਾਨਵਤਾਵਾਦ ਜਾਂ ਐਨ ਜੀ ਓਵਾਦ ਕਰਕੇ ਨਹੀਂ ਆਈ, ਉਹ ਸਾਨੂੰ ਸੇਵਾ ਦਾ ਹੁਕਮ ਮਿਲਿਆ, ਤਾਂ ਉਹ ਹਰੇਕ ਬੰਦਾ ਉਸ ਸੇਵਾ ਦਾ ਹਿੱਸਾ ਬਣਨਾ ਚਾਹੁੰਦਾ।
ਭਾਵਨਾ 'ਚ ਉਪਜੀ ਆ ਉਹ।
ਬਿਲਕੁਲ ਬਿਲਕੁਲ। ਤਾਂ ਇਸ ਕਰਕੇ ਮੈਂ ਕਹਿ ਰਿਹਾ। ਦੂਜੀ ਗੱਲ ਇਹ ਹੈ ਵੀ ਪੰਜਾਬ ਸਿੱਖਾਂ ਦਾ ਹੋਮਲੈਂਡ ਹੈ ਅਤੇ ਪੰਜਾਬ ਨੂੰ ਜਦੋਂ ਵੀ ਕੋਈ ਆਫਤ ਆਉਂਦੀ ਹੈ ਤਾਂ ਸਿੱਖ ਜਿਹੜਾ ਦੂਰ ਦੁਰਾਡੇ ਕੋਈ ਲੈਟਿਨ ਅਮੈਰੀਕਾ 'ਚ ਵੀ ਬੈਠਾ ਹੈ, ਜਿੱਥੇ ਇੰਡੀਆ ਤੋਂ ਕੋਈ ਫਲਾਈਟ ਵੀ ਨਹੀਂ ਹੈ, ਉਹਦੇ ਵੀ ਮਨ 'ਚ ਇੱਕ ਉਹ ਹੋ ਜਾਂਦੀ ਹੈ ਵੀ ਇੱਕ ਤਰਥੱਲੀ ਮੱਚਦੀ ਹੈ ਵੀ ਮੈਂ ਉੱਥੇ ਕੀ ਕਰ ਸਕਦਾ, ਤਾਂ ਉਹਦੀ ਮਨ ਦੀ ਭਾਵਨਾ ਜਾਗਰਤ ਹੁੰਦੀ ਹੈ, ਤਾਂ ਪੰਜਾਬ ਲਈ ਜੋ ਬੈਸਟ ਕਰ ਸਕਦਾ ਉਹ ਬੈਸਟ ਕਰਨ ਦੀ ਕੋਸ਼ਿਸ਼ ਕਰਦਾ। ਸੋ ਇਸ ਕਰਕੇ ਮੈਨੂੰ ਲੱਗਦਾ ਹੈ ਵੀ ਜਿਹੜਾ ਇਹ ਸਿੱਖਾਂ ਦਾ ਜਿਹੜਾ ਕਹਿੰਦੇ ਕਿ ਮਹਾਰਾਜ ਦੀ ਬਖਸ਼ਾਈ ਹੋਈ ਧਰਤੀ ਜਾਂ ਇੱਕ ਹੋਮਲੈਂਡ ਹੈ, ਉਹ ਹਮੇਸ਼ਾ ਸਿੱਖਾਂ ਦੀ ਇੱਕ ਅਵਚੇਤਨਾ 'ਚ ਵਸਿਆ ਰਹਿੰਦਾ ਅਤੇ ਉਹਦੀ ਉਹਨੂੰ ਫਿਕਰ ਰਹਿੰਦੀ ਹੈ।
ਤੁਸੀਂ ਆਪਣੀ ਗੱਲਬਾਤ ਦੇ ਵਿੱਚ ਸਰਕਾਰਾਂ ਤੋਂ ਵੀ ਵੱਡੇ ਸਿੱਖ ਕਰਤੇ। ਸਿੱਖ ਇੱਕ ਸੰਸਥਾਵਾਂ ਜਾਂ ਇੱਕ ਕਮਿਊਨਿਟੀ ਆ, ਦੂਜੇ ਪਾਸੇ ਸਰਕਾਰ ਆ। ਫਿਰ ਹੁਣ ਸਵਾਲ ਤਾਂ ਇਹ ਵੀ ਤੁਸੀਂ ਸਰਕਾਰ ਨੂੰ ਵੱਡਾ ਸਮਝਦੇ ਹੋ ਇਸ ਸਮੇਂ ਇਸ ਹੜ੍ਹਾਂ ਦੇ ਮੌਕੇ ਦੇ ਵਿੱਚ ਜਾਂ ਫਿਰ ਸਿੱਖਾਂ ਨੂੰ?
ਦੇਖੋ, ਜਿਹੜੀਆਂ ਸਰਕਾਰਾਂ ਹੈ, ਜ਼ਿੰਮੇਵਾਰੀ ਤਾਂ ਸਰਕਾਰ ਦੀ ਵੱਡੀ ਹੋਣੀ ਚਾਹੀਦੀ ਹੈ ਕਿਉਂਕਿ ਉਹ ਟੈਕਸ ਲੈਂਦੀ ਹੈ ਇਸ ਖਿੱਤੇ ਦੇ ਵਿੱਚ। ਪਰ ਕੋਈ ਵੀ ਆਫਤ ਆਉਂਦੀ ਹੈ ਜਾਂ ਕੋਈ ਵੀ ਸਾਡਾ ਇੱਥੇ ਦਾ ਰਾਜਨੀਤਿਕ ਮਸਲਾ ਜਿਹੜਾ ਲੁਕਾਈ ਦਾ, ਉਹਦੇ ਵਿੱਚ ਸਰਕਾਰ ਭੱਜ ਜਾਂਦੀ ਹੈ। ਤਾਂ ਉਹਦੇ ਵਿੱਚ ਜਿਹੜੇ ਲੋਕ ਜੁੜਦੇ ਹਨ ਉਹਦੀ ਅਗਵਾਈ ਸਿੱਖਾਂ ਕੋਲ ਹੁੰਦੀ ਹੈ। ਉਹ ਇਸ ਕਰਕੇ ਹੁੰਦੀ ਹੈ ਕਿਉਂਕਿ ਉਹਨਾਂ ਨੂੰ ਇਸ ਧਰਤੀ ਨਾਲ ਪਿਆਰ ਹੈ। ਇਸ ਧਰਤੀ ਦੇ ਵਿੱਚ ਉਹਨਾਂ ਨੇ ਸਿਰ ਦਿੱਤੇ ਨਹੀਂ, ਚਿਣਵਾਏ ਹੈ। ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਨਾ ਇਸ ਧਰਤੀ ਨੂੰ ਜੇ ਆਪਾਂ ਸਿੰਜਿਆ, ਉਹਨਾਂ ਦੇ ਸਿਰਾਂ ਨਾਲ ਸਿੰਜੀ ਗਈ ਹੈ। ਤਾਂ ਇਸ ਕਰਕੇ ਉਹਨਾਂ ਲਈ ਤਾਂ ਇਹ ਧਰਤੀ ਸਭ ਤੋਂ ਵੱਡੀ ਧਰਤੀ ਹੈ ਅਤੇ ਸਭ ਤੋਂ ਸਰਵੋੱਚ ਧਰਤੀ ਹੈ ਉਹਨਾਂ ਦੀ। ਸੋ ਇਸ ਧਰਤੀ ਦੇ ਲਈ ਜਿਹੜੀ ਉਹਨਾਂ ਦੀ ਭਾਵਨਾ ਹੈ ਉਹ ਆਪਾਂ ਕਿੱਦਾਂ ਇਗਨੋਰ ਕਰ ਸਕਦੇ ਹਾਂ?
ਸੋ ਇਸ ਕਰਕੇ ਮੈਂ ਕਹਿੰਦਾ ਵੀ ਸਰਕਾਰ ਛੋਟੀ ਰਹਿ ਜਾਂਦੀ, ਸਰਕਾਰ ਤਾਂ ਫੇਲ ਹੋਈ ਹੈ। ਤੁਸੀਂ ਇਹ ਦੇਖ ਲਓ ਕਿ ਬੰਨਾਂ ਤੇ ਮਿੱਟੀ ਪਾਉਣ ਜੋਗੇ ਸਰਕਾਰ ਕੋਲ ਪੈਸੇ ਨਹੀਂ ਹੈ।
ਫਿਰ ਅੱਜ ਐਮਪੀ ਸਾਹਿਬ ਸਾਹਨੀ ਸਾਹਿਬ ਬੈਠੇ ਸੀ, ਤੁਹਾਡੇ ਸਾਹਮਣੇ ਹੀ ਬੈਠੇ ਸੀ, ਉਹ ਵੀ ਇਸ ਇਕੱਠ ਦੇ ਵਿੱਚ ਸ਼ਾਮਲ ਹੋਏ ਆ। ਫਿਰ ਜੇ ਉਹ ਸਰਕਾਰ ਫੇਲ ਹੋਈ ਆ ਤਾਂ ਇਕੱਠ ਤੁਸੀਂ ਵੀ ਬੈਠੇ ਹੋ, ਸਿੱਖ ਵੀ ਬੈਠੇ, ਸਾਹਨੀ ਸਾਹਿਬ ਵੀ ਬੈਠੇ ਆ, ਉਹ ਐਮਪੀ ਹੋਣ ਦੇ ਨਾਤੇ ਆਏ ਹੋਣੇ ਨਾ ਸਰ,
ਸਾਹਨੀ ਸਾਹਿਬ ਆਏ ਆ ਸਿੱਖੀ ਦੀ ਭਾਵਨਾ ਚੋਂ। ਜੋ ਵੀ ਇੱਥੇ ਆਉਣਾ ਚਾਹੁੰਦਾ ਸੀ, ਅਸੀਂ ਇਸ ਅਪੀਲ ਦੇ ਵਿੱਚ ਇਹ ਲਿਖਿਆ ਸੀਗਾ ਵੀ ਕੋਈ ਵੀ ਰਾਜਨੀਤਿਕ ਬੰਦਾ ਹੈ, ਇਸ ਵਿੱਚ ਕੋਈ ਅਛੂਤ ਨਹੀਂ ਹੈ, ਛੂਤ ਅਛੂਤ ਦਾ ਮਸਲਾ ਨਹੀਂ ਹੈ। ਉਹ ਆਓ, ਇੱਥੇ ਸਿਰ ਜੋੜੋ, ਪਹਿਲਾਂ ਆਪਣਾ ਘਰ ਬਚਾਓ, ਠੀਕ ਹੈ ਨਾ। ਉਹ ਸਾਡਾ ਇਹਦਾ ਇਸ ਪੂਰਾ ਜਿਹੜਾ ਪ੍ਰੋਗਰਾਮ ਦਾ ਇੱਕ ਇਹਦੇ ਪਿੱਛੇ ਇੱਕ ਭਾਵਨਾ ਵੀ ਸੀਗੀ ਵੀ ਪੂਰੀ ਦੁਨੀਆ ਦੇ ਵਿੱਚ ਜਿੱਥੇ ਸਿੱਖ ਬੈਠਾ ਉਹ ਇੱਕ ਭਾਈਚਾਰਾ ਦੇ ਤੌਰ 'ਤੇ ਇਕੱਠਾ ਹੋਵੇ। ਇਹ ਕੋਈ ਇਹ ਨਹੀਂ ਹੈਗਾ ਵੀ ਸਿਰਫ ਇੱਕ ਸੇਵਾ ਭਾਵਨਾ, ਇਹ ਇੱਥੇ ਅਹਿਸਾਸ ਕਰਾਉਣਾ ਵੀ ਜਿਹੜਾ ਸਭ ਤੋਂ ਜ਼ਿਆਦਾ ਸਾਡਾ ਪੀੜਤ ਹੋਇਆ, ਚਾਹੇ ਉਹ ਕਿਸਾਨ ਹੋਇਆ, ਚਾਹੇ ਉਹ ਗਰੀਬ ਮਜ਼ਦੂਰ ਪੀੜਤ ਹੋਇਆ, ਉਹਦੇ ਲਈ ਉਹਦਾ ਜਿਹੜਾ ਭਾਈਚਾਰਾ ਹੈ ਮਤਲਬ ਬਰਾਬਰ ਇੱਕ ਇੱਕ ਡਾਹ ਕੇ ਖੜ੍ਹਾ ਇੱਥੇ, ਅਤੇ ਉਹਨੂੰ ਉਹ ਆਫਤ ਨਹੀਂ ਆਉਣ ਦਊਗਾ। ਉਹਦਾ ਜਿਹੜਾ ਦਰਦ ਹੈ ਉਹ ਜਿੰਨਾ ਕੁ ਹੀਲਾ ਹੋ ਸਕੇ ਉਹ ਵੰਡਾਏਗਾ। ਸੋ ਇਹੀ ਭਾਵਨਾ ਸੀਗੀ ਕਿ ਅੱਜ ਅਕਾਲ ਤਖਤ ਸਾਹਿਬ ਤੋਂ ਇਹੋ ਜਿਹੀ ਸੇਵਾ ਦੀ ਇੱਕ ਅਪੀਲ ਹੋਵੇ, ਸਾਰੇ ਸਿੱਖ ਇਕੱਠੇ ਹੋਣ, ਉਹ ਇੱਕ ਛਤਰੀ ਹੇਠ ਆ ਕੇ ਇਸ ਆਫਤ ਦਾ ਮੁਕਾਬਲਾ ਕਰੀਏ, ਕਿਉਂਕਿ ਹੁਣ ਪਾਣੀ ਕਾਫੀ ਜਗ੍ਹਾ ਤੋਂ ਉੱਤਰ ਚੁੱਕਾ ਹੈ। ਪਰ ਉਸ ਤੋਂ ਇਲਾਵਾ ਜਿਹੜੀ ਵੱਡੀ ਚੁਣੌਤੀ ਹੈ ਕਿ ਖੇਤਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਫੁੱਟ ਰੇਤ ਖੜ੍ਹੀ ਹੈ, ਬੰਦਿਆਂ ਦੇ ਮਕਾਨ ਗਿਰੇ ਹੋਏ ਹੈ, ਅੱਗੇ ਉਹ ਠੰਡ ਆਉਣ ਵਾਲੀ ਹੈ, ਅੱਗੇ ਉਹ ਕਣਕ ਦਾ ਸੀਜ਼ਨ ਆਉਣ ਵਾਲਾ ਹੈ, ਅਤੇ ਉਹਦੇ ਲਈ ਜ਼ਮੀਨ ਵੀ ਤਿਆਰ ਕਰਨੀ ਹੈ, ਲੋਕਾਂ ਨੂੰ ਠੰਡ ਤੋਂ ਪਹਿਲਾਂ ਉਹਨਾਂ ਦੇ ਜਿਹੜੇ ਆਸ਼ਿਆਨੇ ਆ ਉਹਨਾਂ ਦੀ ਛੱਤਾਂ ਵੀ ਸਹੀ ਕਰਨੀਆਂ, ਤਾਂ ਉਹਦੇ ਵਿੱਚ ਸਰਕਾਰ ਤਾਂ ਜ਼ੀਰੋ ਹੈ। ਅਸੀਂ ਸਾਹਨੀ ਸਾਹਿਬ ਨੂੰ ਇੱਕ ਐਮਪੀ ਦੇ ਤੌਰ 'ਤੇ ਸਵਾਲ ਕੀਤਾ ਸੀਗਾ ਵੀ ਜੇ ਜੋ ਸਿੱਖ ਮਦਦ ਕਰ ਰਹੇ ਹਨ ਜਾਂ ਜੋ ਪੰਥ ਮਦਦ ਕਰ ਰਿਹਾ ਜਾਂ ਪੰਜਾਬ ਮਦਦ ਕਰ ਰਿਹਾ ਹੈ, ਉਹ ਤੋਂ ਇਲਾਵਾ ਜਿਸ ਚੀਜ਼ ਦੀ ਉਹਨਾਂ ਦੀ ਐਲੀਜੀਬਿਲਟੀ ਹੈ ਪੀੜਤ ਖਿੱਤੇ ਦੀ, ਉਹਦੇ ਲਈ ਉਸ ਵਿਸ਼ੇਸ਼ ਕੰਸੀਡਰੇਸ਼ਨ ਦੇ ਵਿੱਚ ਸ਼ਾਮਿਲ ਕਰਕੇ ਉਹਨਾਂ ਨੂੰ ਰਿਲੀਫ ਦੇਣੀ ਚਾਹੀਦੀ ਹੈ। ਇਹ ਨਹੀਂ ਕਿ ਜੇ ਉਹਨਾਂ ਦਾ ਮਕਾਨ ਕਿਸੇ ਕਾਰ ਸੇਵਾ ਵਾਲੇ ਬਾਬਾ ਜੀ ਨੇ ਬਣਾ ਦਿੱਤਾ, ਪਰ ਸਰਕਾਰ ਉਹਦਾ ਜਿਹੜਾ ਮਕਾਨ ਦਾ ਇੱਕ ਮੁਆਵਜ਼ਾ ਸੀਗਾ ਜਾਂ ਕੰਪਨਸੇਟ ਕਰਨਾ ਸੀ ਉਹ ਵੀ ਦੇਵੇ ਨਾ ਜਾਂ ਮੁੱਕਰ ਜਾਵੇ, ਕਿਉਂਕਿ ਇਹੋ ਜਿਹਾ ਬਹੁਤ ਕੁਝ ਹੁੰਦਾ ਹੈ, ਪ੍ਰੈਕਟੀਕਲੀ ਹੁੰਦਾ ਹੈ।
ਉਹ ਫਿਰ ਦੇਵੇ ਨਾ।
ਉਹ ਕਾਗਜ਼ਾਂ ਦੇ ਵਿੱਚ ਸਰਕਾਰੀ ਅਧਿਕਾਰੀ ਖਾ ਜਾਂਦੇ ਆ।
ਫਿਰ ਤੁਹਾਨੂੰ ਕੀ ਲੱਗਦਾ ਵੀ ਪਹਿਲਾਂ ਮੁਆਵਜ਼ੇ ਮਿਲ ਜਾਣੇ ਚਾਹੀਦੇ ਆ, ਫਿਰ ਸਿੱਖਾਂ ਨੂੰ ਕਾਰਜ ਬਾਅਦ ਚ ਕਰਨਾ ਚਾਹੀਦਾ ਜਾਂ ਲਹਿਰ ਨੂੰ ਤੇਜ਼ ਕਰਨ ਦੀ ਲੋੜ ਆ?
ਮੈਂ ਅਸੀਂ ਇਹੀ ਕਹਿ ਰਹੇ ਹਾਂ ਵੀ ਇਹ ਲਹਿਰ ਤੇਜ਼ ਕੀਤੀ ਜਾਵੇ, ਵੀ ਜਿਹੜਾ ਕੰਮ ਮਹੀਨੇ 'ਚ ਹੋਣਾ, ਜਦੋਂ ਆਪਾਂ ਸਮੂਹਕਤਾ 'ਚ ਆਵਾਂਗੇ। ਸਾਡਾ ਸਮੂਹਕਤਾ ਦਾ ਕਹਿਣ ਦਾ ਭਾਵ ਇਹ ਹੈ ਵੀ ਸਿਰਫ ਪੈਸਾ ਨਹੀਂ, ਅਸੀਂ ਚਾਹੁੰਦੇ ਹਾਂ ਵੀ ਜਿਹੜਾ ਵੀ ਸਾਡਾ ਕੋਈ ਪ੍ਰੋਫੈਸ਼ਨਲ ਬੈਠਾ, ਕੋਈ I T ਦਾ ਮਾਹਰ ਬੈਠਾ, ਕੋਈ ਨਕਸ਼ਾ ਨਵੀਸ ਬੈਠਾ, ਕੋਈ ਟਾਊਨ ਪਲੈਨਰ ਬੈਠਾ, ਕੋਈ ਫਾਈਨੈਂਸ਼ੀਅਲ ਐਡਵਾਈਜ਼ਰ ਬੈਠਾ, ਉਹ ਸਾਰੇ ਇਕੱਠੇ ਹੋਣ, ਜਿੱਥੇ ਅਸੀਂ ਇੱਕ ਸਮੂਹਿਕ ਕਾਰ ਸੇਵਾ, ਪੰਥਕ ਕਾਰ ਸੇਵਾ ਕਰੀਏ। ਅਸੀਂ ਜੇਕਰ ਕੁਛ ਹੋਰ ਹਿੱਸਾ ਨਹੀਂ ਪਾ ਸਕਦੇ ਤਾਂ ਫਿਜ਼ੀਕਲੀ ਇਹ ਹੈ ਵੀ ਅਸੀਂ ਉੱਥੇ ਜਾ ਕੇ ਇੱਕ ਜਾਂ ਦੋ ਦਿਨ ਲਈ ਇੱਕ ਟੋਕਰੀ ਤਾਂ ਢੋ ਸਕਦੇ ਹਾਂ। ਸੋ ਉਹਦੇ ਨਾਲ ਇਹ ਹੈ ਵੀ ਪੂਰਾ ਪੰਥ ਇਕੱਠਾ ਹੋਊਗਾ, ਇੱਕ ਨੇੜਤਾ ਵਧੂਗੀ।
ਇਸ ਕਾਰ ਸੇਵਾ ਦੇ ਕਾਰਜ ਨੂੰ ਵੀ ਤੁਸੀਂ ਧੁਰੇ ਨਾਲ ਇੱਕ ਥਾਂ ਹੀ ਜੋੜਨਾ ਚਾਹੁੰਦੇ ਹੋ ਜਾਂ ਫਿਰ ਚਾਹੁੰਦੇ ਵੀ ਸੰਸਥਾਵਾਂ ਆਪਣੇ ਲੈਵਲ ਤੇ ਕਰੀ ਜਾਣ?
ਦੇਖੋ, ਕਾਰ ਸੇਵਾ ਇੱਕ ਲੈਵਲ ਤੇ ਇੱਕੋ ਹੀ ਧੁਰੇ ਤੋਂ ਹੋਣ, ਧੁਰਾ ਇੱਕ ਹੋਵੇ, sri akal takht shahib ਦੀ ਛਤਰੀ ਹੇਠ ਹੋਵੇ ਤੇ ਸੰਸਥਾਵਾਂ ਆਪੋ ਆਪਣੇ ਹਿਸਾਬ ਨਾਲ ਕਰਦੀਆਂ ਰਹਿਣ, ਪਰ ਉਹ ਉਸ ਛਤਰੀ ਹੇਠ ਆਉਣ। ਇਹ ਬਿਲਕੁਲ ਇਸ ਤਰ੍ਹਾਂ ਹੈ ਵੀ ਜਿਵੇਂ ਮਿਸਲ ਦੌਰ ਦੇ ਵਿੱਚ ਵੱਖ-ਵੱਖ ਮਿਸਲਾਂ ਇਕੱਠੀਆਂ ਹੋ ਜਾਂਦੀਆਂ ਸਨ, ਜਦੋਂ ਪੰਜਾਬ 'ਚ ਆਫਤ ਆਉਂਦੀ ਸੀ ਤਾਂ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਸੀ। ਸੋ ਜਿਹੜਾ ਹੜ੍ਹ ਹੈ ਇਹ ਵੀ ਇੱਕ, ਕਿਉਂਕਿ ਵਾਟਰ ਬੰਬ ਸਾਡੇ 'ਤੇ ਗਿਰਿਆ, ਇੱਕ ਹਮਲਾ ਹੀ ਹੋਇਆ ਇੱਕ ਤਰ੍ਹਾਂ ਦਾ। ਤਾਂ ਇਸ ਕਰਕੇ ਸਾਨੂੰ ਲੱਗਦਾ ਵੀ ਇਸ ਦੌਰ ਦੇ ਵਿੱਚ ਸਾਨੂੰ ਸੰਸਥਾਵਾਂ ਨੂੰ ਅਕਾਲ ਤਖਤ ਸਾਹਿਬ ਦੀ ਛਤਰੀ ਹੇਠ ਆ ਕੇ ਕੰਮ ਸ਼ੁਰੂ ਕਰਨਾ ਚਾਹੀਦਾ ਹੈ, ਪੂਰੇ ਪੰਥ ਨੂੰ ਆਪਾਂ ਆਵਾਜ਼ ਮਾਰਨੀ ਚਾਹੀਦੀ ਹੈ। ਤਾਂ ਇਹ ਮਤਲਬ ਮੈਂ ਜਦੋਂ ਦੇਖਦਾ ਨਾ ਇਸ ਪੂਰੇ ਮਤਲਬ ਇੰਸੀਡੈਂਸ ਨੂੰ, ਮੇਰੀ ਹਮੇਸ਼ਾ ਪ੍ਰੇਰਨਾ ਹੁੰਦੀ ਹੈ ਜਿਹੜਾ ਅਠਾਰ੍ਹਵੀਂ ਜਾਂ ਸਤਾਰ੍ਹਵੀਂ ਅਠਾਰ੍ਹਵੀਂ ਸਦੀ ਦਾ ਸਿੱਖ ਇਤਿਹਾਸ, ਸਾਡੀ ਪ੍ਰੇਰਨਾ ਹੁੰਦੀ ਹੈ ਉਦੋਂ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਹੈ, ਪੰਜ ਸਿੰਘ ਪਹਿਲਾਂ ਜੁੜੇ, ਫਿਰ ਪੱਚੀ ਸਿੰਘਾਂ ਦਾ ਜੱਥਾ ਗਿਆ, ਅਤੇ ਜਦੋਂ ਉਹ ਆਪਣੇ ਇੱਥੇ ਚੱਪੜਚਿੜੀ ਪੁੱਜੇ ਸਨ ਤਾਂ ਸੱਤਰ ਹਜ਼ਾਰ ਸਿੰਘਾਂ ਦੀ ਫੌਜ ਸੀਗੀ। ਸੋ ਉਹ ਕਾਫਲਾ ਛੋਟਾ ਜਿਹਾ ਤੁਰਿਆ ਸੀ, ਪੰਥ ਸਾਰਾ ਇਕੱਠਾ ਹੋ ਗਿਆ। ਸੋ ਇਸੀ ਤਰ੍ਹਾਂ ਇਹ ਹੈ ਵੀ ਜਦੋਂ ਇੱਕ ਆਵਾਜ਼ ਪਊਗੀ, ਚਾਹੇ ਸ਼ੁਰੂਆਤ 'ਚ ਛੋਟਾ ਕਾਫਲਾ ਹੋਊਗਾ, ਤਾਂ ਮੈਨੂੰ ਯਕੀਨ ਹੈ ਵੀ ਪੂਰਾ ਪੰਥ ਆਊਗਾ ਅਤੇ ਜਿਹੜਾ ਕੰਮ ਮਹੀਨਿਆਂ ਦਾ ਹੈ ਉਹ ਆਪਾਂ ਦਿਨਾਂ 'ਚ ਕਰ ਲਵਾਂਗੇ, ਤਾਂ ਉਹ ਸਮਾਂ ਵੀ ਬਚਾਵਾਂਗੇ, ਲੋਕਾਂ ਦੀ ਫਸਲਾਂ ਜਿਹੜੀਆਂ ਸਹੀ ਟਾਈਮ 'ਤੇ ਬੀਜੀਆਂ ਜਾਊਗੀਆਂ, ਅਗਾਂਹ ਵਾਸਤੇ ਜਿਹੜਾ ਕੁਛ ਹੈ ਆਪਾਂ ਜੋ ਕੋਈ ਸੁਧਾਰ ਕਰ ਸਕਦੇ ਹਾਂ ਉਹ ਕਰ ਸਕਾਂਗੇ।
ਤੁਸੀਂ ਅਜੇ ਅਠਾਰ੍ਹਵੀਂ ਸਦੀ ਨੂੰ ਦੇਖ ਰਹੇ ਹੋ, ਅੱਗੇ ਤੇਈਵੀਂ ਚੌਵੀਵੀਂ ਸਦੀ ਆਊਗੀ ਤਾਂ ਉਹ ਇੱਕੀਵੀਂ ਸਦੀ ਨੂੰ ਦੇਖੂਗੀ? ਅਜਿਹਾ ਕਾਰਜ ਹੋ ਸਕੂਗਾ ਇਹ ਕਿ ਉਦਾਹਰਨਾਂ ਫਿਰ ਇੱਕੀਵੀਂ ਸਦੀ ਦੀਆਂ ਜਾਣ?
ਦੇਖੋ, ਇਹੀ ਮੰਤਵ ਸੀਗਾ ਵੀ ਅਸੀਂ ਜੇ ਪ੍ਰੇਰਨਾ ਅਠਾਰ੍ਹਵੀਂ ਸਦੀ ਤੋਂ ਲੈ ਰਹੇ ਹਾਂ, ਜੇ ਅਸੀਂ ਇਹੋ ਜਿਹੇ ਮੀਲ ਪੱਥਰ ਖੜ੍ਹੇ ਕਰਾਂਗੇ ਤਾਂ ਹੀ ਸਾਡੇ ਤੋਂ ਕੋਈ ਪ੍ਰੇਰਨਾ ਲਊਗਾ ਨਾ। ਸੋ ਇਸ ਕਰਕੇ ਇਹ ਬੇਨਤੀ ਵੀ ਇਹੀ ਸੀਗੀ ਕਿ ਜੇ ਅਗਾਂਹ ਦੇ ਵਿੱਚ ਇੱਕ ਮਾਡਲ ਬਣ ਜਾਵੇ ਸਾਡੇ ਕੋਲ, ਸਾਡਾ ਆਪਣਾ ਡਿਜ਼ਾਸਟਰ ਮੈਨੇਜਮੈਂਟ ਮਾਡਲ ਹੋਵੇ। ਹਾਲਾਂਕਿ ਸਰਕਾਰਾਂ ਦੀ ਜ਼ਿੰਮੇਵਾਰੀ ਤੋਂ ਮੈਂ ਕਹਿੰਦਾ ਕਿ ਆਪਾਂ ਉਹਨਾਂ ਨੂੰ ਬਰੀ ਨਹੀਂ ਕਰ ਸਕਦੇ, ਉਹਦਾ ਤਾਂ ਕੰਪਨਸੇਸ਼ਨ ਵੀ ਮਿਲਣਾ ਚਾਹੀਦਾ। ਅਤੇ ਪੰਜਾਬ ਦੇ ਵਿੱਚ ਜਿੰਨਾ ਨੁਕਸਾਨ ਹੋਇਆ, ਚਾਹੇ ਉਹ ਡੈਮਾਂ ਦੀ ਕਰਕੇ ਹੋਇਆ, ਉਹਦਾ ਜਿਹੜਾ ਜਿੱਡਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ, ਉਹਦਾ ਫਾਈਨ ਵੀ ਲੱਗਣਾ ਚਾਹੀਦਾ, ਤਾਂ ਉਹ ਤਾਂ ਮਿਲਣਾ ਹੀ ਚਾਹੀਦਾ। ਪਰ ਜੋ ਕੁਛ ਇਹ ਆ ਵੀ ਆਪਾਂ ਆਪਣੇ ਬੰਦਿਆਂ ਨੂੰ ਜਿਹੜਾ, ਕਿਉਂਕਿ ਸਾਡੇ ਹੀ ਭਾਈ ਹਨ, ਵੀ ਉਹਨਾਂ ਨੂੰ ਪੈਰਾਂ 'ਤੇ ਖੜ੍ਹਾ ਕਰਨਾ। ਤਾਂ ਜੇ ਮਤਲਬ ਕਿ ਅਸੀਂ ਦੁਨੀਆ 'ਤੇ ਆਸ ਕਿਵੇਂ ਰੱਖ ਸਕਦੇ ਹਾਂ ਜੇ ਸਾਨੂੰ ਸਾਡੇ ਘਰਾਂ 'ਚੋਂ ਹੀ ਨਹੀਂ ਕੋਈ ਆਸਰਾ ਮਿਲਦਾ? ਜਦੋਂ ਭਾਈ ਨੂੰ ਭਾਈ ਮਿਲ ਜਾਂਦਾ ਤਾਂ ਉਹ ਗਿਆਰਾਂ ਬਣ ਜਾਂਦੇ ਆ, ਕਹਿੰਦੇ ਬਾਹਾਂ ਹੁੰਦੇ ਆ। ਸੋ ਇਸ ਕਰਕੇ ਮੈਨੂੰ ਲੱਗਦਾ ਵੀ ਪੂਰਾ ਪੰਥ ਇੱਕ ਟੱਬਰ ਹੈ, ਇੱਕ ਟੱਬਰ ਦੀ ਤਰ੍ਹਾਂ ਦੇਖੇ ਵੀ ਜਿਹੜੇ ਸਾਡੇ ਸਾਡੇ ਘਰ ਦੇ ਵਿੱਚ ਹੀ ਆਫਤ ਆਈ ਹੈ ਅਤੇ ਸਾਡੇ ਜੀਅ ਹੀ ਹਨ ਜਿਹੜੇ ਫਸੇ ਹੋਏ ਹਨ, ਤਾਂ ਉਹਨਾਂ ਲਈ ਆਪਾਂ ਸਮੂਹਕਤਾ 'ਚ ਕੋਈ ਕੰਮ ਕਰੀਏ ਤਾਂ ਕਿ ਇਹ ਦੁਨੀਆ ਨੂੰ ਵੀ ਦਿਖਾ ਦਈਏ ਕਿ ਸਿੱਖ ਜਿਹੜੀ ਹੈ ਬਿਨਾਂ ਸਟੇਟ ਤੋਂ ਜਿਹੜਾ ਦਰਬਾਰ ਏ ਖਾਲਸਾ ਦਾ ਕੰਸੈਪਟ ਹੈ ਉਹ ਕੰਮ ਕਰ ਰਿਹਾ ਪੰਜਾਬ ਦੇ ਵਿੱਚ, ਅਤੇ ਮਹਾਰਾਜ ਸਾਨੂੰ ਚੜ੍ਹਦੀ ਕਲਾ ਦਿੰਦਾ ਅਤੇ ਉਸ ਚੜ੍ਹਦੀ ਕਲਾ ਨਾਲ ਹੀ ਅਸੀਂ ਹਰੇਕ ਮੋਰਚਾ ਜਿੱਤਦੇ ਹਾਂ।
ਇਹਦੇ ਨਾਲ ਤੁਹਾਨੂੰ ਲੱਗਦਾ ਵੀ ਇਹ ਵੀ ਹੋ ਸਕਦਾ ਵੀ ਜਿਹੜੇ ਖੁਆਰ ਹੋ ਗਏ ਉਹ ਫਿਰ ਮਿਲ ਜਾਣਗੇ?
ਬਿਲਕੁਲ ਬਿਲਕੁਲ, ਉਹ ਤਾਂ ਮਹਾਰਾਜ ਕਹਿ ਗਏ ਆ ਵੀ ਜਦੋਂ ਆਫਤ 'ਚ ਆਓਗੇ ਨਾ ਤਾਂ ਉਹ ਖੁਆਰ ਹੋਏ ਘਰ ਵਾਲੀ ਹੈ, ਕਿਉਂਕਿ sri akal takht shahib ਸਾਡੇ ਲਈ ਇੱਕ ਰੋਸ਼ਨੀ ਹੈ ਤੇ ਉਹ ਰੋਸ਼ਨੀ ਵਾਲੀ ਜਦ ਆਪਾਂ ਜਾਵਾਂਗੇ ਤਾਂ ਸਾਡੀ ਐਗਜ਼ਿਸਟੈਂ ਜਿਹੜੀ ਐਗਜ਼ਿਸਟੈਂਸ ਹੈ ਉਹ ਜੁੜੀ ਹੋਈ ਹੈ ਤੇ ਆਪਾਂ ਸਰਵਾਈਵ ਵੀ ਤਾਂ ਹੀ ਕਰ ਪਾਵਾਂਗੇ। ਮੈਨੂੰ ਇਹਦਾ ਖਦਸ਼ਾ ਨਹੀਂ ਹੈ, ਮੈਨੂੰ ਤਾਂ ਪੂਰਾ ਯਕੀਨ ਹੈ ਵੀ ਜਿਹੜੇ ਖੁਆਰ ਹੋਏ ਆ, ਅਖੀਰਲਾ ਜਿਹੜਾ ਉਹਨਾਂ ਨੂੰ ਘਰ ਹੈ ਨਾ, ਇਹ ਪੰਥ ਦੀ ਛਤਰ ਛਾਇਆ ਹੇਠ ਹੀ ਮਿਲਣਾ ਤੇ ਇਸ ਕਰਕੇ ਸਾਨੂੰ ਆਪਣੇ ਘਰ ਵੱਲ ਨੂੰ ਆਉਣਾ ਚਾਹੀਦਾ।
ਜਿਹੜੇ ਬਾਕੀ ਨੈਰੇਟਿਵ ਬਣੇ ਹੋਏ ਟੁੱਟ ਜਾਣਗੇ ਉਹ?
ਉਹ ਨੈਰੇਟਿਵ ਬਣਾਉਣ ਵਾਲੇ ਬਣਾਈ ਜਾਂਦੇ ਆ, ਇਹ ਤਾਂ ਨਫ਼ਰਤ ਹੀ ਹੈ ਜਿਹੜਾ ਵਰਤਾਰਾ ਜੋ ਹੋ ਰਿਹਾ। ਉਹ ਸਰਕਾਰਾਂ ਨੇ ਇੱਕ ਮਸ਼ੀਨਰੀ ਐਕਟਿਵ ਕੀਤੀ ਹੁੰਦੀ ਆ, ਉਹਨਾਂ ਨੂੰ ਉਹ ਖਾਦ ਪਾਣੀ ਪਾਉਂਦੇ ਆ, ਪਾਉਂਦੇ ਰਹਿਣ। ਅਸੀਂ ਜਿਹੜਾ ਹੈ, ਜਿਹੜੀ ਕੋਈ ਵੀ ਪ੍ਰੇਰਨਾ ਆਪਣੇ ਧਰਮ ਤੋਂ ਲੈਣੀ ਹੈ, ਆਪਣੇ ਕੇਂਦਰਾਂ ਤੋਂ ਲੈਣੀ ਹੈ, ਤਾਂ ਜਿੱਡੇ ਤੋਂ ਵੱਡਾ ਨਫ਼ਰਤੀ ਪ੍ਰਚਾਰ ਵੀ ਹੋ ਜਾਵੇ, ਪਿਛਲੇ ਸਾਲ ਵੀ ਹੋਇਆ ਸੀ, ਉਹ ਤੋਂ ਪਹਿਲਾਂ ਵੀ ਹੋਇਆ ਸੀ, ਪ੍ਰਚਾਰ ਹੋ ਰਿਹਾ, ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਉਸ ਪ੍ਰਚਾਰ ਦਾ ਜਵਾਬ ਦਿੱਤਾ। ਤਾਂ ਹੁਣ ਦੇਖ ਲਓ ਫਿਰ ਚੜ੍ਹਦੀ ਕਲਾ। ਹਿੰਦੀ ਮੀਡੀਆ ਨੇ ਸਾਡੀ ਕਵਰੇਜ ਵੀ ਨਹੀਂ ਕੀਤੀ ਤਾਂ ਵੀ ਦੁਨੀਆ ਦਾ ਦੇਖ ਰਹੀ ਹੈ ਵੀ ਪੰਜਾਬ ਦੇ ਵਿੱਚ ਫੇਰ ਵੀ ਚੜ੍ਹਦੀ ਕਲਾ ਇੱਕ ਚੱਲ ਰਹੀ ਹੈ, ਵੀ ਹੜ੍ਹਾਂ ਹੜ੍ਹ ਹੁੰਦੇ ਹੋਏ ਵੀ ਨਾ ਕੇਂਦਰ ਸਰਕਾਰ ਨੇ ਕੋਈ ਮਦਦ ਕੀਤੀ, ਨਾ ਪੰਜਾਬ ਸਰਕਾਰ ਨੇ, ਫੇਰ ਵੀ ਜਿਹੜਾ ਉੱਥੇ ਆ ਭਾਈਚਾਰਕ ਏਕਤਾ ਜਿਹੜੀ ਹੈ, ਸਾਂਝ ਹੈ ਜਿਹੜੀ ਬਣੀ, ਆਪਸੀ ਸਹਿਯੋਗ ਹੈ, ਉਹਨੇ ਹੀ ਪੰਜਾਬ ਨੂੰ ਦਿਨਾਂ ਦੇ ਵਿੱਚ ਪੈਰਾਂ 'ਤੇ ਖੜ੍ਹਾ ਕਰ ਦੇਣਾ।
ਸੋਲਾਂ ਸੌ ਕਰੋੜ ਬਹੁਤ ਨਹੀਂ ਲੱਗਦਾ ਤੁਹਾਨੂੰ?
ਬਹੁਤ ਘੱਟ ਹੈ ਜੀ, ਇਹ ਤਾਂ ਤਕਰੀਬਨ ਸੱਤਰ ਲੱਖ ਵੀ ਨਹੀਂ ਆਏਗਾ ਪਰ ਪਿੰਡ। ਤਾਂ ਜਿੱਡਾ ਜਿੱਡਾ ਨੁਕਸਾਨ ਹੋ ਗਿਆ ਉਹਦੇ ਮੁਕਾਬਲੇ ਤਾਂ ਕੁਛ ਵੀ ਨਹੀਂ ਹੈ। ਮੈਨੂੰ ਲੱਗਦਾ ਮਜ਼ਾਕ ਕੀਤਾ ਗਿਆ ਕਿਤੇ ਵੀਹ ਹਜ਼ਾਰ ਕਰੋੜ ਦਾ ਨੁਕਸਾਨ ਹੋਇਆ ਅਤੇ ਤੁਸੀਂ ਸਾਨੂੰ ਸਿਰਫ ਸੋਲਾਂ ਸੌ ਕਰੋੜ ਦਿੰਦੇ ਆ, ਉਹ ਵੀ ਮਤਲਬ ਇਸ ਤਰ੍ਹਾਂ ਵੀ ਇੱਕ ਇਸ ਤਰ੍ਹਾਂ ਦਾ ਬਿਹੇਵੀਅਰ ਹੈ ਕਿ ਜਿਵੇਂ ਪੰਜਾਬ ਕੋਈ ਭਿਖਾਰੀ ਹੈ।
ਪੰਜਾਬ ਸਰਕਾਰ ਦੀ ਫਿਰ ਮੰਗ ਪੂਰੀ ਹੋਣੀ ਚਾਹੀਦੀ ਸੀ ਤੁਹਾਨੂੰ ਲੱਗਦਾ?
ਪੰਜਾਬ ਸਰਕਾਰ ਦੀ ਮੰਗ ਤਾਂ ਪੂਰੀ ਹੋਣੀ ਚਾਹੀਦੀ ਸੀ, ਪਰ ਪੰਜਾਬ ਸਰਕਾਰ ਨੂੰ ਵੀ ਆਪਣੇ ਡਿਜ਼ਾਸਟਰ ਮੈਨੇਜਮੈਂਟ ਫੰਡਾਂ ਦਾ ਇੱਕ ਪਾਰਦਰਸ਼ੀ ਡਾਟਾ ਰੱਖਣਾ ਚਾਹੀਦਾ ਜਾਂ ਉਹ ਪੇਸ਼ ਕਰਨਾ ਚਾਹੀਦਾ ਖਾਕਾ, ਕਿਉਂਕਿ ਇਹਨਾਂ 'ਤੇ ਇੱਕ ਜਿਹੜੇ ਇਲਜ਼ਾਮ ਲੱਗੇ ਆ ਕਿ ਇਹ ਜਿਹੜਾ ਫੰਡ ਹੈ ਉਹਦੀ ਦੁਰਵਰਤੋਂ ਕਰਦੇ ਆ, ਉਹਨੂੰ ਮਸ਼ਹੂਰੀ ਦੇ ਵਿੱਚ ਜ਼ਿਆਦਾ ਦਿਖਾ ਦਿੰਦੇ ਆ। ਹੁਣ ਵੀ ਮਸ਼ਹੂਰੀਆਂ ਦੇ ਵਿੱਚ bhagwant mann ਸਾਹਿਬ ਦੀ ਬੱਲੇ ਬੱਲੇ ਹੋ ਰਹੀ ਹੈ ਜੀ, ਬੜੀ ਡਿਜ਼ਾਸਟਰ ਮੈਨੇਜਮੈਂਟ ਦਿਖਾ ਦਿੱਤੀ ਹੈ ਵੀ ਉਹਨਾਂ ਨੇ ਹੈਲੀਕਾਪਟਰ ਦਿਖਾ ਦਿੱਤਾ। ਜਿਹੜਾ ਤੁਸੀਂ ਗਰਾਊਂਡ 'ਤੇ ਘੁੰਮਦੇ ਆ, ਤੁਹਾਨੂੰ ਪਤਾ ਕਿੱਥੇ ਪੰਜਾਬ ਸਰਕਾਰ ਹੈ ਅਤੇ ਕਿੱਥੇ ਲੋਕਾਂ ਦਾ ਆਪਣਾ ਜਜ਼ਬਾ ਕੰਮ ਕਰ ਰਿਹਾ। ਸੋ ਇਸ ਕਰਕੇ ਜਿੱਥੇ ਉਹਨਾਂ 'ਤੇ ਸਵਾਲ ਚੱਕੇ ਜਾ ਰਹੇ ਪੰਜਾਬ ਸਰਕਾਰ ਦੇ ਡਿਜ਼ਾਸਟਰ ਮੈਨੇਜਮੈਂਟ ਫੰਡ 'ਤੇ, ਜਦ ਤੱਕ ਉਸ ਦੀ ਕਲੀਅਰੈਂਸ ਨਹੀਂ ਹੋ ਜਾਂਦੀ, ਉਹਦਾ ਕੁਝ ਪਾਰਦਰਸ਼ਤਾ ਵਾਲਾ ਢਾਂਚਾ ਨਹੀਂ ਪੈਦਾ ਹੋ ਜਾਂਦਾ ਜਾਂ ਉਹ ਕੁਛ ਤੱਥ ਨਹੀਂ ਰੱਖ ਪਾਉਂਦੇ, ਤਾਂ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਦੇ ਸਵਾਲ ਤਾਂ ਉਹਨਾਂ 'ਤੇ ਖੜ੍ਹੇ ਹੋਣਗੇ ਹੀ ਹੋਣਗੇ।
ਤੁਸੀਂ ਪਾਣੀਆਂ ਤੇ ਕਾਫੀ ਰਿਸਰਚ ਵੀ ਕਰਦੇ ਹੋ, ਦਰਿਆਵਾਂ ਤੇ ਵੀ ਕਰਦੇ ਹੋ, ਤਾਂ ਇੱਕ ਸਵਾਲ ਬਹੁਤ ਘੁੰਮਦਾ ਵੀ ਫਲੱਡ ਮੈਨ ਮੇਡ ਆ ਜਾਂ ਨੈਚੁਰਲ ਆ, ਤੁਸੀਂ ਕੀ ਕਹਿੰਦੇ ਹੋ?
ਮੈਂ ਕਹਿੰਦਾ ਕਿ ਕੈਚਮੈਂਟ ਏਰੀਆ ਦੇ ਵਿੱਚ ਗਲੋਬਲ ਵਾਰਮਿੰਗ ਕਰਕੇ ਪਾਣੀ ਜ਼ਿਆਦਾ ਵੀ ਆਇਆ, ਮੀਂਹ ਵੀ ਜ਼ਿਆਦਾ ਪਿਆ, ਗਲੇਸ਼ੀਅਰ ਵੀ ਪਿਘਲੇ ਹੈ, ਪਰ ਜਦੋਂ ਜਿਹੜਾ ਫਲੱਡ ਵਾਲਾ ਪਾਣੀ ਹੈ ਡੈਮਾਂ ਤੱਕ ਪੁੱਜਿਆ ਨਾ, ਡੈਮਾਂ ਤੋਂ ਅੱਗੇ ਦੀ ਜਿਹੜੀ ਫਲੋ ਹੈ ਵਾਟਰ ਦਾ, ਉਹ ਮਿਸਮੈਨੇਜਮੈਂਟ ਹੈ, ਉਹ ਇੱਕ ਸਾਜ਼ਿਸ਼ ਹੈ, ਉਹ ਮੈਨ ਮੇਡ ਜਿਹੜੀ ਹੈ ਵੱਡੀ ਗਲਤੀ ਹੈ, ਜਾਂ ਕਹਿ ਲਓ ਕਿ ਉਹਨਾਂ ਵੱਲੋਂ ਇੱਕ ਲਾਪਰਵਾਹੀ ਨਿਭਾਈ ਗਈ ਹੈ ਅਤੇ ਡੈਮਾਂ ਨੂੰ ਵੀ ਤਕਰੀਬਨ ਇੱਕ ਵਾਟਰ ਬੰਬ ਦੀ ਤਰ੍ਹਾਂ ਵਰਤਿਆ ਗਿਆ। ਇਹਦੇ ਵਿੱਚ ਇੱਕ ਕੋਕਟੇਲ ਜਿਹਾ ਬਣ ਗਿਆ ਜਿਹਦੇ ਵਿੱਚ ਮਨੁੱਖੀ ਭੁੱਲਾਂ ਜ਼ਿਆਦਾ ਹੋਈਆਂ ਅਤੇ ਕੁਦਰਤੀ ਤਾਂ ਕਿਉਂਕਿ ਹੜ੍ਹ ਵੀ ਆਉਂਦੇ ਆ ਅਤੇ ਗਲੋਬਲ ਵਾਰਮਿੰਗ ਹੈ, ਉਹਦੇ ਤੋਂ ਆਪਾਂ ਕੋਈ ਸਬਕ ਤਾਂ ਲਿਆ ਨਹੀਂ ਹੈ। ਸਬਕ ਵੀ ਤਾਂ ਜਿਹੜੀ ਉਹਦੀ ਗਲੋਬਲ ਵਾਰਮਿੰਗ ਨੂੰ ਨਜਿੱਠਣ ਦਾ ਜਿਹੜਾ ਖਾਕਾ ਹੈ, ਉਹ ਵੀ ਤਾਂ ਇੱਕ ਮੈਨ ਮੇਡ ਸਟਰਕਚਰ 'ਚੋਂ ਹੀ ਆਉਣਾ ਨਾ। ਉਹ ਸਾਰਾ ਕੋਈ ਮਨੁੱਖੀ ਵੀ ਤਾਂ ਇੰਟਰਫੇਰੈਂਸ ਹੋਊਗੀ ਜਾਂ ਕੋਈ ਮਾਡਲ ਹੋਊਗਾ ਵੀ ਤੁਸੀਂ ਗਲੋਬਲ ਵਾਰਮਿੰਗ ਦੇ ਇੰਪੈਕਟ ਨੂੰ ਕਿੱਥੇ ਘਟਾ ਸਕਦੇ ਹੋ। ਉਹ ਤਾਂ ਕਿਤੇ ਦਿਖਿਆ ਨਹੀਂ ਹੈ। ਸਿਰਫ ਇਹ ਹੋਇਆ ਵੀ ਡੈਮ ਇੱਕ ਬਣ ਗਏ ਵੀ ਪਾਣੀ ਇਕੱਠਾ ਕਰਦੇ ਰਹੋ, ਅਖੀਰ 'ਚ ਬੰਬ ਦੀ ਤਰ੍ਹਾਂ ਪਾਣੀ ਛੱਡ ਦਿਓ। ਤਾਂ ਮੈਨੂੰ ਲੱਗਦਾ ਵੀ ਇਹ ਜਿਹੜੇ ਪੰਜਾਬ ਨੂੰ ਡੋਬਿਆ ਗਿਆ ਹੈ, ਇਹ ਵੱਡੀ ਮਨੁੱਖੀ ਭੁੱਲ ਹੈ। ਕੁਦਰਤ ਦਾ ਹਿੱਸਾ ਹੈ, ਪਰ ਕੁਦਰਤ ਦਾ ਹਿੱਸਾ ਛੋਟਾ ਹੈ, ਮਨੁੱਖੀ ਭੁੱਲ ਦਾ ਹਿੱਸਾ ਜ਼ਿਆਦਾ ਹੈ ਅਤੇ ਇੱਕ ਲਾਪਰਵਾਹੀ ਵੀ ਹੋਈ ਹੈ। ਅਤੇ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਮਨੋਹਰ ਲਾਲ ਖੱਟੜ ਹੋਣਾ ਨੇ ਆਪਣਾ ਜਿਹੜਾ ਸੌੜਾ ਰਾਜਨੀਤਿਕ ਏਜੰਡਾ ਹੈ ਵੀ ਜਿਹਦੇ ਵਿੱਚੋਂ ਪੰਜਾਬ ਦਾ ਪਾਣੀ ਲੁੱਟਣਾ ਚਾਹੁੰਦੇ ਹੋ, ਇਹਨਾਂ ਨੇ ਭਵਿੱਖ ਦੇ ਵਿੱਚ ਵੀ ਉਸ ਨੂੰ ਇੰਪਲੀਮੈਂਟ ਕਰਨ ਦਾ ਇੱਕ ਖਾਕਾ ਤਿਆਰ ਕੀਤਾ ਵੀ ਪੰਜਾਬ ਨੂੰ ਦੋ ਚਾਰ ਸਾਲ ਲਈ ਡੋਬੋ, ਫਿਰ ਇੱਥੇ ਦੇ ਲੋਕ ਆਪ ਹੀ ਕਹਿਣਗੇ ਵੀ ਚਲੋ ਜੀ ਇਹਦੇ ਨਾਲੋਂ ਚੰਗਾ ਤਾਂ ਪਾਣੀ ਡਾਈਵਰਟ ਕਰ ਦਿਓ। ਸੋ ਮੈਂ
ਤੁਸੀਂ ਕੀ ਮੰਗ ਕਰਦੇ ਹੋ ਵੀ ਡੈਮ ਦੇ ਉੱਤੇ ਪੰਜਾਬ ਦੀ ਨੁਮਾਇੰਦਗੀ ਜਾਂ ਫਿਰ ਬੰਨਾਂ ਦਾ ਪੱਕੇ ਕਰ ਦੇਣਾ, ਕੰਕਰੀਟ ਦੇ ਬੰਨ੍ਹ ਬਣਾ ਦੇਣੇ? ਮੰਗ ਕੀ ਹੈ? ਕਿਉਂਕਿ ਰਾਜਨੀਤਿਕ ਚਰਚਾਵਾਂ ਵੀ ਚੱਲਦੀਆਂ ਵੀ ਅਸੀਂ ਬੰਨ੍ਹ ਪੱਕੇ ਕਰ ਦਾਂਗੇ, ਸਾਡੀ ਸਰਕਾਰ ਆਉਣ ਤੋਂ ਅਸੀਂ ਆਹ ਕਰ ਦਾਂਗੇ, ਅਸੀਂ ਕੰਕਰੀਟ ਲਾ ਦਾਂਗੇ, ਉਹ ਉਹ ਵਾਅਦੇ ਕੀਤੇ ਜਾ ਰਹੇ ਇੱਕ ਪਾਸੇ। ਦੂਜੇ ਪਾਸੇ ਬਹੁਤ ਲੋਕਾਂ ਦੇ ਵਿਚਾਰ ਇਹ ਵੀ ਆ ਕਿ ਡੈਮ ਦੇ ਉੱਤੇ ਸਾਡੀ ਨੁਮਾਇੰਦਗੀ ਹੋ ਜਾਵੇ ਤਾਂ ਸ਼ਾਇਦ ਕੁਝ ਵੀ ਕਰਨ ਦੀ ਲੋੜ ਨਾ ਪਵੇ।
ਦੇਖੋ, ਬੰਨ੍ਹ ਤਾਂ ਜਿਹੜੇ ਪੱਕੇ ਹੁੰਦੇ ਆ, ਜਿਹੜਾ ਉਹਨਾਂ ਦਾ ਰਿਪੇਅਰ ਦਾ ਕੰਮ ਹੈ ਉਹ ਤਾਂ ਰੂਟੀਨ ਦਾ ਕੰਮ ਹੈ, ਉਹ ਹੋ ਜਾਣਾ ਚਾਹੀਦਾ, ਕਿਉਂਕਿ ਉਹ ਹੋਇਆ ਨਹੀਂ ਤਾਂ ਇਸ ਕਰਕੇ ਉਹ ਟੁੱਟੇ ਆ, ਕਮਜ਼ੋਰ ਹੋਏ, ਦਸ ਦਸ ਸਾਲ ਤੋਂ ਮਿੱਟੀ ਨਹੀਂ ਪਈ। ਪਰ ਵੱਡਾ ਮਸਲਾ ਡੈਮਾਂ ਦਾ ਕੰਟਰੋਲ ਹੈ। ਉਹ ਤੁਰੰਤ ਸਾਡਾ ਜਿਹੜਾ ਹੈ ਜਿਹੜਾ ਡੈਮਾਂ ਦਾ ਕੰਟਰੋਲ ਹੈ ਪੰਜਾਬ ਦੇ ਲੋਕਾਂ ਨੂੰ ਮਿਲਣਾ ਚਾਹੀਦਾ, ਪੰਜਾਬ ਦੇ ਅਫਸਰਾਂ ਨੂੰ ਮਿਲਣਾ ਚਾਹੀਦਾ, ਪੰਜਾਬ ਸਰਕਾਰ ਦੇ ਕੰਟਰੋਲ ਹੇਠ ਆਉਣੇ ਚਾਹੀਦੇ ਹੈ, ਕਿਉਂਕਿ ਵਾਟਰ ਡਿਸਚਾਰਜ ਦਾ ਜਿਹੜਾ ਸ਼ਡਿਊਲ ਹੈ ਪੰਜਾਬ ਦੇ ਹੱਥੋਂ ਨਿਕਲ ਚੁੱਕਾ ਅਤੇ ਦੂਸਰੇ ਸੂਬਿਆਂ ਨੂੰ ਕੋਈ ਮਤਲਬ ਨਹੀਂ ਹੈ ਤੁਸੀਂ ਡੁੱਬ ਰਹੇ ਹੋ ਜਾਂ ਕੁਛ ਹੈ। ਜਿਹੜਾ ਸੈਂਟਰਲ ਅਫਸਰ ਆਉਂਦਾ ਉਹਦੇ ਲਈ ਇਸ ਚੀਜ਼ ਦਾ ਕੋਈ ਮਤਲਬ ਨਹੀਂ ਹੈ। ਉਹ ਪਾਣੀ ਜ਼ਿਆਦਾ ਆਊਗਾ ਅਤੇ ਉਹ ਤੁਹਾਨੂੰ ਡੋਬੂਗਾ ਹੀ, ਉਹਦੀ ਉਹਨੂੰ ਮੈਨੇਜਮੈਂਟ ਨਾਲ ਕੋਈ ਮਤਲਬ ਨਹੀਂ ਹੈ। ਸੋ ਇਸ ਕਰਕੇ ਸਾਨੂੰ ਲੱਗਦਾ ਹੈ ਕਿ ਜਿਹੜਾ ਡੈਮਾਂ ਦਾ ਕੰਟਰੋਲ ਹੈ ਉਹ ਤਾਂ ਪੰਜਾਬ ਕੋਲ ਹੋਣਾ ਚਾਹੀਦਾ। ਉਹ ਤੋਂ ਇਲਾਵਾ ਜਿਹੜੇ ਬੰਨ੍ਹ ਪੱਕਾ ਕਰਨ ਦਾ ਜਿਹੜਾ ਦੱਸ ਰਹੇ ਹੈ, ਉਹਦਾ ਇੱਕ ਖਾਕਾ ਤਿਆਰ ਹੋਣਾ ਚਾਹੀਦਾ। ਉਹਦੇ ਨਾਲ ਸਾਨੂੰ ਜਿਹੜਾ ਫਲੱਡ ਜ਼ੋਨ ਹੈ, ਫਲੱਡ ਖੇਤਰ ਹੈ, ਉਹਨਾਂ ਨੂੰ ਵੀ ਦੁਬਾਰਾ ਰਿਵਾਈਜ਼ ਕਰਨਾ ਚਾਹੀਦਾ, ਉਹਨਾਂ ਨੂੰ ਦੁਬਾਰਾ ਮੁੜ ਬਹਾਲੀ ਲਈ ਕੰਮ ਕਰਨਾ ਚਾਹੀਦਾ, ਤਾਂ ਕਿ ਫਲੱਡ ਜ਼ੋਨ ਦੇ ਵਿੱਚ ਆਪਾਂ ਉਹ ਪੈਰਾਮੀਟਰ ਲਾਗੂ ਕਰਕੇ ਹੜ੍ਹਾਂ ਦਾ ਜਿਹੜਾ ਮਾਰੂ ਇੰਪੈਕਟ ਹੈ ਉਹ ਘੱਟ ਕਰ ਸਕੀਏ।
ਬਿਲਕੁਲ। ਸੋ ਅੱਜ ਜਥੇਦਾਰ ਸਾਹਿਬ ਵੱਲੋਂ ਸੱਦਾ ਦਿੱਤਾ ਗਿਆ ਸੀ, ਤੁਹਾਡੇ ਨਾਲ gangvir rathour ਹੋਰਾਂ ਨੇ ਜੋ ਇਹ ਗੱਲਬਾਤ ਆਪਣੀ ਰੱਖੀ ਹੈ ਕਿ ਉਹਨਾਂ ਨੇ ਕਿਹੜੀਆਂ ਗੱਲਾਂ ਇੱਥੇ ਜਥੇਦਾਰ ਸਾਹਿਬ ਨੂੰ ਮੁਖਾਤਬ ਹੋ ਕੇ ਜਾਂ ਸੰਗਤ ਨੂੰ ਮੁਖਾਤਬ ਹੋ ਕੇ ਕਈਆਂ ਕਿਹੜੇ ਸੁਝਾਅ ਦਿੱਤੇ, ਪਰ ਉਸ ਦੇ ਵਿੱਚੋਂ ਗੱਲ ਇਹ ਆ ਕਿ ਇੱਥੋਂ ਇੱਕ ਲਹਿਰ ਵੀ ਚੱਲਣੀ ਚਾਹੀਦੀ ਹੈ। ਬਹੁਤ ਸਾਰੇ ਲੋਕਾਂ ਦੇ ਘਰ ਜਿਹੜੇ ਹੈਗੇ ਆ ਉਹ ਢਹਿ ਚੁੱਕੇ ਆ, ਬਹੁਤ ਸਾਰੇ ਲੋਕਾਂ ਦੇ ਘਰਾਂ ਨੂੰ ਤਰੇੜਾਂ ਆ ਚੁੱਕੀਆਂ। ਹਾਲਾਂਕਿ ਸਰਕਾਰ ਨੇ ਮੁਆਵਜ਼ੇ ਦੇਣ ਦੀ ਗੱਲ ਕਹੀ ਹੈ, ਪਰ ਜਦੋਂ ਤੱਕ ਮੁਆਵਜ਼ੇ ਆਉਣੇ ਉਦੋਂ ਤੱਕ ਉਹਨਾਂ ਲੋਕਾਂ ਨੂੰ ਉਸ ਤਰ੍ਹਾਂ ਨਹੀਂ ਛੱਡਿਆ ਜਾਣਾ ਚਾਹੀਦਾ। ਸੋ ਇੱਕ ਪੰਥਕ ਲਹਿਰ ਚੱਲਣੀ ਚਾਹੀਦੀ ਹੈ ਜਿਸ ਦੇ ਤਹਿਤ ਇਹਨਾਂ ਲੋਕਾਂ ਦੇ ਘਰਾਂ ਨੂੰ ਵੀ ਮੁੜ ਬਣਾਇਆ ਜਾਵੇ ਤਾਂ ਕਿ ਜਿਹੜੇ ਲੋਕ ਹੜ੍ਹਾਂ ਦੇ ਨਾਲ ਨੁਕਸਾਨ ਕਰਾ ਚੁੱਕੇ ਆ ਉਹਨਾਂ ਦਾ ਮੁੜ ਵਸੇਬਾ ਹੋ ਸਕੇ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.